ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Swag Punjab TV। ਕੁਝ ਦਿਨ ਪਹਿਲਾਂ ਚਰਚਾ ਦੇ ਵਿੱਚ ਰਹਿਣ ਵਾਲੇ ਮੁੱਖ ਮੰਤਰੀ ਧਮਕਵੇਸ, ਜਾਣੀ ਕਿ ਜਿਨ੍ਹਾਂ ਦਾ ਨਾਮ ਧਰਮਪ੍ਰੀਤ ਸਿੰਘ ਹੈ, ਜੋ ਕਿ ਅਕਸਰ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦਾ ਸੀ ਤੇ ਪਹਿਲਾਂ ਇੱਕ ਕੰਪਨੀ ਦੇ ਨਾਲ ਵਿਵਾਦ ਹੋਇਆ, ਉਸ ਤੋਂ ਬਾਅਦ ਪਿੰਡ ਦੇ ਵਿੱਚ ਵਿਵਾਦ ਦੀਆਂ ਵੀਡੀਓਜ਼ ਤੁਸੀਂ ਵੀ ਦੇਖੀਆਂ ਹੋਣਗੀਆਂ। ਪਰ ਉੱਥੇ ਹੀ ਇੱਕ ਗੱਲ ਇਹ ਵੀ ਸਾਹਮਣੇ ਉਦੋਂ ਆਉਂਦੀ ਸੀ ਕਿ ਮੁੱਖ ਮੰਤਰੀ ਧਮਕਵੇਸ ਕਾਫੀ ਜ਼ਿਆਦਾ ਬਿਮਾਰ ਹੈ, ਜਿਸ ਨੂੰ ਮਿਰਗੀ ਤੱਕ ਦੇ ਦੌਰੇ ਪੈਂਦੇ ਨੇ ਤੇ ਜਿਸ ਕੰਪਨੀ ਨੇ ਉਸ ਨੂੰ ਬੌਂਡ ਕੀਤਾ ਸੀ ਉਸ ਨੇ ਉਸ ਦਾ ਇਲਾਜ ਵੀ ਨਹੀਂ ਕਰਾਇਆ ਤੇ ਜੋ ਵਾਅਦੇ ਕੀਤੇ ਸਨ ਉਹ ਵੀ ਪੂਰੇ ਨਹੀਂ ਕੀਤੇ, ਸਿਰਫ ਮੁੱਖ ਮੰਤਰੀ ਦਾ ਜੋ ਫੇਮਸ ਨਾਮ ਸੀ ਉਸ ਦਾ ਫਾਇਦਾ ਚੱਕਿਆ। ਪਰ ਉਸ ਤੋਂ ਬਾਅਦ ਜਦੋਂ ਪਿੰਡ ਦੇ ਵਿੱਚ ਵਿਵਾਦ ਹੋਇਆ ਸੀ ਤਾਂ ਨਿਹੰਗ ਸਿੰਘਾਂ ਦੇ ਨਾਲ ਮੁੱਖ ਮੰਤਰੀ ਚਲਿਆ ਗਿਆ ਸੀ, ਪਰ ਹੁਣ ਉਸ ਨੂੰ ਮੈਂਟਲ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਹੈ, ਕਿਉਂਕਿ ਜੋ ਮਿਰਗੀ ਦੀ ਬਿਮਾਰੀ ਦੱਸੀ ਜਾਂਦੀ ਹੈ ਇਹ ਵੀ ਦਿਮਾਗ ਦੇ ਨਾਲ ਸੰਬੰਧਿਤ ਹੀ ਦੱਸੀ ਜਾਂਦੀ ਹੈ। ਤੇ ਹੋਰ ਕੀ ਖੁਲਾਸੇ ਨਿਹੰਗ ਸਿੰਘਾਂ ਵੱਲੋਂ ਕੀਤੇ ਗਏ ਨੇ, ਆਓ ਸੁਣੋ ਇਸ ਵੀਡੀਓ ਦੇ ਵਿੱਚ। ਹੋਰ ਤੁਸੀਂ ਇਸ ਤਰ੍ਹਾਂ ਦੇ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab TV ਨੂੰ ਸਬਸਕ੍ਰਾਈਬ ਕਰ ਲੈਣਾ ਜੀ।
ਹੋਰ ਮੰਤਰੀ?
ਵਧੀਆ ਵਧੀਆ।
ਠੀਕ ਆ ਅੱਗੇ ਨਾਲੋਂ?
ਹਾਂ ਹਾਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਪਹੁੰਚੇ ਹਾਂ ਮੁੱਖ ਮੰਤਰੀ ਵੀਰ ਕੋਲ, ਧਰਮਪ੍ਰੀਤ ਸਿੰਘ ਕੋਲ। ਤੇ ਇਹ ਜਿਹੜਾ ਵਾ ਮੈਂਟਲ ਹਸਪੀਟਲ ਵਿਖੇ ਦਾਖਲ ਆ ਤੇ ਇਹਨਾਂ ਦੇ ਨਾਲ ਇਹਨਾਂ ਦਾ ਪਰਿਵਾਰ, ਇਹਨਾਂ ਦੀ ਭੈਣ ਜੀ ਵੀ ਇਹਨਾਂ ਦੇ ਕੋਲ ਮੌਜੂਦ ਨੇ। ਸੋ ਸਾਧ ਸੰਗਤ ਜੀ, ਇਹਨਾਂ ਦੀ ਜਿਹੜੀ ਆਰਥਿਕ ਵਿਵਸਥਾ ਆ, ਪੈਸੇ ਪੱਖੋਂ ਇਹਨਾਂ ਦਾ ਇਲਾਜ ਥੋੜਾ ਘੱਟ ਹੋ ਰਿਹਾ ਤੇ ਇਹ ਕਰਕੇ ਸਮੂਹ ਸਾਧ ਸੰਗਤ ਅੱਗੇ ਬੇਨਤੀ ਹੈ ਕਿ ਜਿਹੜਾ ਮੁੱਖ ਮੰਤਰੀ ਵੀਰ ਲੱਚਰਤਾ ਨੂੰ ਛੱਡ ਕੇ ਇਹ ਸਿੱਖ ਧਰਮ ਵੱਲ ਜੁੜਿਆ ਹੈ, ਤੇ ਇਹ ਕਰਕੇ ਇਹਦੀ ਸੂਝ-ਬੂਝ ਨੂੰ ਸਮਝਦੇ ਹੋਏ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਅਸੀਂ ਆ ਭੈਣ ਦਾ ਅਕਾਊਂਟ ਨੰਬਰ ਦੇ ਰਹੇ ਹਾਂ। ਸੋ ਸਰਦਾ ਬਣਦਾ ਜਿੰਨਾ ਵੀ ਹੈ, ਸੋ ਸਰਦਾ ਬਣਦਾ ਜਿੰਨਾ ਵੀ ਹੈ ਸੇਵਾ ਇਹਨਾਂ ਦੇ ਭੈਣ ਦੇ ਅਕਾਊਂਟ ਦੇ ਵਿੱਚ ਪਾ ਦਿੱਤੀ ਜਾਵੇ ਤਾਂ ਜੋ ਮੁੱਖ ਮੰਤਰੀ ਵੀਰ ਦਾ ਜਿਹੜਾ ਇਲਾਜ ਹੋ ਸਕੇ। ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰੋ ਤਾਂ ਜੋ ਜਿਹੜਾ ਪਰਿਵਾਰ ਵੀ ਇਹਨਾਂ ਦਾ ਛੱਡ ਕੇ ਇਸ ਹਸਪੀਟਲ ਦੇ ਵਿੱਚ ਆਇਆ ਹੈ ਤੇ ਇਹਨਾਂ ਦਾ ਜਿਹੜਾ ਇਲਾਜ ਹੈ ਇਹ ਹੋ ਨਹੀਂ ਰਿਹਾ। ਸੋ ਸਾਧ ਸੰਗਤ ਜੀ, ਬੇਨਤੀ ਨੂੰ ਪ੍ਰਵਾਨ ਕਰੋ ਕਿ ਜਿੰਨਾ ਵੀ ਸਰਦਾ ਬਣਦਾ ਹੈ, ਇਹ ਮੁੱਖ ਮੰਤਰੀ ਵੀਰ ਦੇ ਅਕਾਊਂਟ ਦੇ ਵਿੱਚ ਜਿੰਨੀ ਵੀ ਮਾਇਆ ਵੱਧ ਤੋਂ ਵੱਧ ਪਾ ਕੇ ਆਪਣਾ ਦਸਵੰਧ ਜਿੰਨਾ ਵੀ ਤੁਹਾਡਾ ਹੈਗਾ ਹੈ, ਓਨਾ ਪਾ ਕੇ ਤੇ ਇਹਦਾ ਵੀਰ ਦਾ ਜਿਹੜਾ ਇਲਾਜ ਹੋ ਸਕੇ। ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਮੁੱਖ ਮੰਤਰੀ ਵੀਰ ਜੀ, ਤੁਸੀਂ ਵੀ ਕਹਿ ਦਿਓ ਇਹਨਾਂ ਨੂੰ ਕਿ ਮੇਰੀ ਜਿਹੜੀ ਹਾਲਤ ਜਿਹੜੀ ਬਹੁਤ ਨਾਜ਼ੁਕ ਹੈ।
ਹਾਂਜੀ, ਮੇਰੀ ਜਿਹੜੀ ਹਾਲਤ ਬਹੁਤ ਨਾਜ਼ੁਕ ਹੈ, ਦੱਸਣ ਡਿਆ ਤੁਹਾਨੂੰ। ਤੇ ਥੋੜਾ ਜਿਹਾ ਆਪ ਨੂੰ ਪੈਸਿਆਂ ਦੀ ਲੋੜ ਆ, ਤੇ ਜਿਹੜੇ ਵੀਰ ਆਪਣਾ ਕੀ ਕਹਿੰਦੇ ਸਹਾਇਤਾ ਕਰ ਸਕਦੇ ਆ, ਆਪਣਾ ਅਕਾਊਂਟ ਨੰਬਰ ਵਿੱਚ ਪੈਸੇ ਪਾ ਕੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਮਹਾਰਾਜ ਸਾਰਿਆਂ ਦਾ ਭਲਾ ਕਰੇ। ਧੰਨਵਾਦ।
ਤੇ ਤੇ ਵਾਹਿਗੁਰੂ ਜੀ, ਅਸੀਂ ਇਹਨਾਂ ਦਾ ਅਕਾਊਂਟ ਨੰਬਰ ਇਹਨਾਂ ਦੀ ਆਈਡੀ ਤੇ ਮੈਂਸ਼ਨ ਕਰ ਦਾਂਗੇ। ਸੋ ਸਾਧ ਸੰਗਤ ਜੀ, ਉਸ ਵਿੱਚ ਇਹਨਾਂ ਦੇ ਜਿਹੜੇ ਅਕਾਊਂਟ ਦੇ ਵਿੱਚ ਆਪਣੀ ਜਿੰਨੀ ਵੀ ਮਾਇਆ, ਜਿੰਨਾ ਵੀ ਸਰਦਾ ਬੰਦਾ ਉਹ ਪਾ ਕੇ ਤੇ ਇਹਨਾਂ ਦਾ ਜਿਹੜਾ ਵੀ ਇਹਦੀ ਜਿਹੜੀ ਆ ਨਾਜ਼ੁਕ ਹਾਲਤ ਆ, ਇਹ ਮੈਂਟਲ ਹਸਪੀਟਲ ਦੇ ਵਿੱਚ ਦਾਖਲ ਆ। ਸੋ ਸਾਧ ਸੰਗਤ ਜੀ, ਇਹਦਾ ਜਿਹੜਾ ਇਲਾਜ ਹੋ ਸਕੇ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਪਹਿਲਾਂ ਮੁੱਖ ਮੰਤਰੀ ਇੱਕ ਕਮਰੇ ਵਿੱਚ ਹੀ, ਕਿਉਂਕਿ ਉਦੋਂ ਇਹਨਾਂ ਕੋਲ ਪੈਸੇ ਹੈਗੇ ਸੀ ਥੋੜੇ ਬਹੁਤੇ, ਜਿਹੜੇ ਇਹਨਾਂ ਨੇ ਚੁੱਕ ਚੁਕਾ ਕੇ ਗਵਾਂਢੀਆਂ ਕੋਲ ਫੜ ਕੇ ਲਿਆਂਦੇ ਸੀ, ਤੇ ਬਾਅਦ ਵਿੱਚ ਇਹਨਾਂ ਕੋਲ ਪੈਸੇ ਮੁੱਕ ਗਏ ਆ ਤੇ ਇਹਨਾਂ ਨੇ ਹੁਣ ਸ਼ਿਫਟ ਕਰਾ ਲਿਆ ਜਨਰਲ ਵਾਰਡ ਦੇ ਵਿੱਚ। ਤੇ ਇਹਨਾਂ ਕੋਲ ਹੁਣ ਅਸੀਂ ਆਏ ਆ, ਪਹੁੰਚੇ ਆ। ਕੱਲ ਸਾਨੂੰ ਫੋਨ ਆਇਆ ਸੀ ਮਾਤਾ ਜੀ ਦਾ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ ਤੇ ਕੋਈ ਸਾਡੀ ਹੈਲਪ ਕੀਤੀ ਜਾਵੇ। ਤੇ ਵਾਹਿਗੁਰੂ ਜੀ, ਅਸੀਂ ਹੁਣ ਇਹ ਵੀਡੀਓ ਹੀ ਪਾ ਸਕਦੇ ਆ ਤੇ ਵੱਧ ਤੋਂ ਵੱਧ ਚੜ੍ਹ ਕੇ ਆਪਣਾ ਸਹਿਯੋਗ ਦਿਓ ਤੇ ਜੋ ਵੀ ਆਪ ਜੀ ਕੋਲ ਬਣਦਾ ਵਾ ਉਹ ਆਪਣਾ ਅਕਾਊਂਟ ਦੇ ਵਿੱਚ ਪਾ ਦਿਓ। ਇਹੀ ਬੇਨਤੀਆਂ ਵਾ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਚੱਲ ਵਾਧੂ ਬਣ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਮੇਰਾ ਭਰਾ ਧਰਮਪ੍ਰੀਤ ਸਿੰਘ ਮੈਂਟਲ ਹਸਪੀਟਲ ਵਿੱਚ ਦਾਖਲ ਆ। ਕਿਰਪਾ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਹਦੀ ਹੈਲਪ ਕਰੋ, ਇਹਦਾ ਇਲਾਜ ਕਰਾਉਣ ਵਿੱਚ ਹੈਲਪ।